ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ!
ਕਾਂਗਰਸ ਪਾਰਟੀ ਜਿੰਦਾਬਾਦ! ਸੁਖਪਾਲ ਸਿੰਘ ਖਹਿਰਾ ਜਿੰਦਾਬਾਦ!
5 ਮਿੰਟ, 5 ਮਿੰਟ ਭਾਈ, 5 ਮਿੰਟ ਯਾਰ।
ਰੋਕ ਦੇ ਬਸ।
2 ਮਿੰਟ ਲਾ ਕੇ ਆ।
5 ਮਿੰਟ ਵਾਸਤੇ ਇੱਧਰ।
5 ਮਿੰਟ ਦੇ ਦਿਓ ਜੀ, 5 ਮਿੰਟ।
ਆ ਜਾਓ ਸਰ, 5 ਮਿੰਟ ਬਾਅਦ।
ਆਏਗਾ, ਆਏਗਾ, ਆਏਗਾ ਭਾਈ।
ਸਾਹਮਣੇ ਬਹਿ ਜਾਓ ਜੀ।
ਉਹ ਯਾਰ ਲੈ, ਮੈਂ ਦੱਸਦਾ, ਮੈਨੂੰ ਥੋੜ੍ਹਾ ਜਿਹਾ ਦਿਓ, 1 ਮਿੰਟ ਦੇ ਦਿਓ। ਮੈਡਮ ਜੀ, 2 ਮਿੰਟ ਜੀ, ਆ ਰਹੇ ਨੇ, ਇੱਥੋਂ ਹੀ ਗਏ, 2 ਮਿੰਟ।
ਮੈਡਮ ਰਜ਼ੀਆ ਸੁਲਤਾਨਾ ਸਾਹਿਬਾ ਅਤੇ ਉਹਨਾਂ ਦੇ ਨਾਲ ਪੰਜਾਬ ਕਾਂਗਰਸ ਦੇ ਸੈਕਟਰੀ ਬੀਬਾ ਨਿਸ਼ਾਤ ਅਖਤਰ ਜੀ ਅਤੇ ਹੋਰ ਸੀਨੀਅਰ ਲੀਡਰਸ਼ਿਪ ਸਾਡੇ ਦਰਮਿਆਨ ਪਹੁੰਚੀ ਹੈ ਔਰ ਮਲੇਰਕੋਟਲੇ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਇਸ ਦਫ਼ਤਰ ਵਿੱਚ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਸਵਾਗਤ ਕਰਦੇ ਹਾਂ ਤੁਹਾਡਾ ਤੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਅੱਜ ਮੈਂ ਫੇਰ ਬੇਨਤੀ ਕਰਦਾ, ਮੂਹਰੇ ਜਿਹੜੇ ਸਾਥੀ ਖੜੇ ਨੇ, ਕਿਉਂਕਿ ਪਿਛਲੇ ਤੰਗ ਹੋ ਰਹੇ ਨੇ। ਮਹਿਬੂਬ
ਅੱਜ ਅਸੀਂ ਮਲੇਰਕੋਟਲਾ ਜਿਹੜਾ ਸਾਡਾ ਕਾਂਗਰਸ ਦਾ ਆਫਿਸ ਹੈ, ਉਹਦੇ ਉਦਘਾਟਨ ਲਈ ਪਹੁੰਚੇ। ਮੇਰੇ ਨਾਲ ਬਹੁਤ ਸਤਿਕਾਰਯੋਗ ਮੈਡਮ ਰਜ਼ੀਆ ਸੁਲਤਾਨਾ ਜੀ, ਫਾਰਮਰ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਨਾਲ ਹੁਣੇ ਅੱਜ ਕਾਮਰੇਡ ਸਾਹਿਬ ਸਾਡੇ ਸਤਿਕਾਰਯੋਗ ਰਜ਼ੀਆ ਜੀ ਨੇ ਸ਼ਾਮਲ ਕੀਤੇ ਕਾਂਗਰਸ 'ਚ। ਸਾਡੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਜਸਪਾਲ ਜੀ ਅਤੇ ਹੋਰ ਦਰਜਾ ਬਦਰਜਾ ਸਾਡੇ ਟੀਮ ਦੇ ਮੈਂਬਰ ਸਾਹਿਬਾਨ। ਮੈਂ ਇੱਕ ਤਾਂ ਆਫਿਸ ਦਾ ਉਦਘਾਟਨ ਹੈ ਔਰ ਉਸ ਤੋਂ ਉਪਰੰਤ ਸਾਡਾ ਅੱਜ ਸਾਰਾ ਦਿਨ ਮਲੇਰਕੋਟਲੇ ਦੇ ਪਿੰਡਾਂ ਦੇ ਵਿੱਚ ਔਰ ਅਲਟੀਮੇਟਲੀ ਸ਼ਾਇਦ ਸ਼ਾਮ ਨੂੰ ਸ਼ਹਿਰ ਦੇ ਵਿੱਚ ਕੈਂਪੇਨ ਹੈ। ਜੋ ਅੱਜ ਤੱਕ ਦਾ ਪਿਛਲੇ ਲਗਭਗ 25 ਦਿਨ ਤੋਂ ਮੈਨੂੰ ਫੀਡਬੈਕ ਮਿਲੀ ਆ ਔਰ ਜੋ ਮੈਨੂੰ ਰਿਸਪੌਂਸ ਮਿਲਿਆ, ਉਹ ਅਨਪ੍ਰੈਸੀਡੈਂਟਡ ਹੈ। ਸ਼ਾਇਦ ਕਿਸੇ ਪਾਰਟੀ ਦੇ ਉਮੀਦਵਾਰ ਨੂੰ ਇਸ ਤਰ੍ਹਾਂ ਦਾ ਰਿਸਪੌਂਸ, ਲੋਕਾਂ ਦਾ ਪਿਆਰ ਮਿਲਦਾ ਹੋਵੇ। ਇਹਦੇ 'ਚ ਮੈਂ ਸਮਝਦਾ ਕਿ ਸਿਰਫ ਵੱਡਾ ਸਭ ਤੋਂ ਯੋਗਦਾਨ ਇਹ ਹੈ ਕਿ ਜਿਹੜੇ ਪਿਛਲੇ ਕਾਫੀ ਅਰਸੇ ਤੋਂ ਮੈਂ ਜੋ ਲੋਕ ਹਿੱਤ ਦੇ ਮੁੱਦੇ ਚੱਕੇ ਸੀਗੇ, ਬਿਨਾਂ ਮਜ਼ਹਬੋ ਮਿੱਲਤ, ਜੋ ਮੈਂ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕਿਤੇ ਕੋਈ ਬੇਇਨਸਾਫੀ ਹੋਈ, ਮੈਂ ਉੱਥੇ ਆਪਣਾ ਪਹੁੰਚ ਕੇ ਉਹਨਾਂ ਦੀ ਮਦਦ ਕੀਤੀ। ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ EMPLOYEES ਦੇ ਬੜੇ ਇਸ਼ੂਜ਼ ਚੱਕੇ। ਕੱਲ੍ਹ ਮੈਂ ਇੱਕ ਰੱਤਾ ਖੇੜਾ ਪਿੰਡ ਸੀ, ਉਹ ਬੜਾ ਅਕਾਲੀ ਡੋਮੀਨੇਟਡ ਪਿੰਡ ਹੈ ਦਿੜਬੇ 'ਚ। ਮੈਂ ਜਦੋਂ ਉੱਥੇ ਗਿਆ ਤਾਂ ਮੈਨੂੰ ਹੈਰਾਨਗੀ ਹੋ ਗਈ ਕਿ ਸਾਰਾ ਅਕਾਲੀ ਦਲ ਹੀ ਰੱਤਾ ਖੇੜਾ ਦਾ ਮੇਰੇ ਸਵਾਗਤ 'ਚ ਖੜਾ ਸੀਗਾ। ਔਰ ਪਿਛਲੀ ਸ਼ਾਇਦ ਬਾਈ ਇਲੈਕਸ਼ਨ ਜਿਹੜੀ ਜਿਮਨੀ ਚੋਣ ਹੋਈ, ਉੱਥੇ 1450 ਵੋਟ ਚੋਂ ਪ੍ਰੋਬੇਬਲੀ ਕੋਈ 60-70 ਵੋਟਾਂ ਕਾਂਗਰਸ ਨੂੰ ਪੋਲ ਹੋਈਆਂ ਸੀ। ਲੇਕਿਨ ਐਤਕੀ ਰਿਵਰਸ ਸੀਨ ਸੀਗਾ। ਔਰ ਉੱਥੇ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਕਿ ਜਦੋਂ ਮੈਂ ਯੂਆਪਾ ਦੀ ਲੜਾਈ ਲੜ ਰਿਹਾ ਸੀ UAPA ਦੇ ਖਿਲਾਫ, ਉਸ ਪਿੰਡ ਦਾ ਇੱਕ ਨੌਜਵਾਨ ਅੰਮ੍ਰਿਤਧਾਰੀ ਸੀ, ਦਲਿਤ ਸਿੱਖ, ਮੈਂ ਉਹਦੇ 'ਚ ਉਹਦੀ ਮਦਦ ਕੀਤੀ ਸੀ। ਕਹਿੰਦੇ ਜੀ ਅਸੀਂ ਤੁਹਾਡਾ ਉਸ ਕੀਤੇ 2019 'ਚ ਜੋ ਤੁਸੀਂ ਐਫਰਟ ਕੀਤਾ, ਪੰਜਾਬ ਦੇ ਨੌਜਵਾਨਾਂ ਨੂੰ ਯੂਆਪਾ ਵਰਗੇ ਸੀਰੀਅਸ ਕਾਲੇ ਕਾਨੂੰਨਾਂ 'ਚੋਂ ਤੁਸੀਂ ਉਹਨਾਂ ਦੀ ਰਿਹਾਈ ਕਰਾਈ, ਉਹਨਾਂ ਦੀ ਮਦਦ ਕੀਤੀ, ਉਹਨਾਂ ਲਈ ਆਵਾਜ਼ ਉਠਾਈ। ਅੱਜ ਰੱਤਾ ਖੇੜਾ ਅਕਾਲੀ ਦਲ ਪੂਰਾ ਦਾ ਪੂਰਾ ਤੁਹਾਡੇ ਸਮਰਥਨ ਵਿੱਚ ਹੈ। ਇਸ ਤਰ੍ਹਾਂ ਨਾਲ ਕੀ ਹੋਇਆ ਕਿ ਜਿੱਥੇ ਜਿੱਥੇ ਵੀ ਮੈਂ ਮੁੱਦੇ ਉਠਾਏ, ਚਾਹੇ ਉਹ ਆਪਾਂ ਕੋਈ ਲੈਟਸ ਸੇ ਭਾਨੇ ਸਿੱਧੂ ਦਾ ਪਰਚਾ ਦਰਜ ਹੋਇਆ, ਮੈਂ ਉੱਥੇ ਪਹੁੰਚਿਆ। ਸਿੱਧੂ ਮੂਸੇਵਾਲੇ ਦੀ ਅਰਸੇ ਤੋਂ ਮੈਂ ਲੜਾਈ ਲੜੀ ਆ 2 ਸਾਲ ਤੋਂ, ਔਰ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਕਿ ਭਗਵੰਤ ਸਰਕਾਰ ਜਿਹੜੇ ਗੈਂਗਸਟਰਸ ਨੇ ਉਹਦੀ ਹੱਤਿਆ ਕੀਤੀ, ਉਹਨਾਂ ਨੂੰ ਜੇਲ੍ਹਾਂ ਵਿੱਚ ਸਹੂਲਤਾਂ ਦੇ ਕੇ ਉਹਨਾਂ ਦੇ ਇੰਟਰਵਿਊਜ਼ ਕਰਾਉਂਦੀ ਹੈ। ਔਰ ਉਹਨਾਂ ਦੀ ਅਸੀਂ ਕੰਸਿਸਟੈਂਟਲੀ ਸਰਦਾਰ ਬਲਕੌਰ ਸਿੰਘ ਦੇ ਪਰਿਵਾਰ ਦੀ ਅਸੀਂ ਹਮਾਇਤ ਕਰਦੇ ਰਹੇ ਹਾਂ ਵਿਧਾਨ ਸਭਾ ਦੇ ਅੰਦਰ ਔਰ ਬਾਹਰ। ਸਿਮਿਲਰਲੀ ਜੋ ਕਿਸਾਨ ਅੰਦੋਲਨ ਹੁਣ ਛਿੜਿਆ ਰੀਸੈਂਟਲੀ, ਜਿਸ ਢੰਗ ਦੇ ਨਾਲ ਬੀਜੇਪੀ ਨੇ ਆਪਣੇ ਹੀ ਕਿਸਾਨਾਂ ਨੂੰ ਲਤਾੜਿਆ, ਮਾਰਿਆ, ਕੁੱਟਿਆ, ਟਰੈਕਟਰ ਭੰਨੇ, ਅਲਟੀਮੇਟਲੀ ਇੱਕ ਸ਼ੁਭਕਰਨ ਨੌਜਵਾਨ ਦੀ ਹੱਤਿਆ ਵੀ ਕਰ ਦਿੱਤੀ। ਕੱਲ੍ਹ ਜਦੋਂ ਮੈਂ ਗਿਆ ਉਧਰ ਹੀ ਪਿੰਡ ਲਹਿਰੇ ਦੇ ਇੱਕ ਪਿੰਡ ਹੈ ਨਵਾਂ ਗਾਉਂ, ਪ੍ਰੀਤਪਾਲ ਸਿੰਘ, ਤੁਹਾਨੂੰ ਯਾਦ ਹੋਵੇਗਾ, ਉਸ ਨੂੰ ਹਰਿਆਣਾ ਪੁਲਿਸ ਬੋਰੀ 'ਚ ਪਾ ਕੇ ਔਰ ਉਹਨੂੰ ਆਪਣੇ ਹਰਿਆਣਾ ਦੀ ਟੈਰੀਟਰੀ 'ਚ ਲਿਜਾ ਕੇ ਉਹਦੀਆਂ ਲੱਤਾਂ ਤੋੜਤੀਆਂ, ਉਹਦੇ ਚਿਹਰੇ ਦੇ ਜਬਾੜੇ ਤੋੜਤੇ, ਉਹਦੀ ਨੱਕ ਦੀਆਂ ਹੱਡੀਆਂ ਤੋੜਤੀਆਂ। ਕੱਲ੍ਹ ਮੈਂ ਉਹਨਾਂ ਦੇ ਘਰ ਵੀ ਗਿਆ ਔਰ ਉਹਨਾਂ ਨੇ ਵੀ ਇਹੀ ਕਿਹਾ ਕਿ ਅਸੀਂ ਸਾਰਾ ਪਿੰਡ ਜਿਹੜਾ ਵਾ, ਜੋ ਤੁਸੀਂ ਆਵਾਜ਼ ਉਠਾਈ ਕਿਸਾਨਾਂ ਦੇ ਅੰਦੋਲਨ ਵਾਸਤੇ, ਖੇਤ ਮਜ਼ਦੂਰਾਂ ਦੇ, ਅਸੀਂ ਤੁਹਾਡਾ ਸਮਰਥਨ ਕਰਾਂਗੇ। ਸੋ ਇਸ ਤਰ੍ਹਾਂ ਕਰਕੇ ਜੋ ਮੈਂ ਪਿਛਲੇ ਸਮੇਂ 'ਚ ਕੰਮ ਕੀਤਾ ਸੀਗਾ, ਉਹਦਾ ਕੀ ਕਹਿੰਦੇ ਹੁੰਦੇ ਆ ਕਿ ਸੂਦ ਸਮੇਤ, ਵਿਆਜ ਸਮੇਤ ਪੰਜਾਬ ਸੰਗਰੂਰ ਲੋਕ ਸਭਾ ਦੇ ਵੋਟਰਸ ਉਹ ਮੇਰਾ ਜਿਹੜਾ ਹੈਗਾ ਉਹ ਕਰਜ਼ਾ ਵਾਪਸ ਕਰ ਰਹੇ ਨੇ। ਔਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦੇ ਵੋਟਰਸ, ਆਮ ਆਦਮੀ ਦੇ ਪਾਰਟੀ ਦੇ ਵੋਟਰਸ, ਜਿਹੜੇ ਅਸਲ ਜਿਹੜੇ ਜਜ਼ਬਾਤੀ ਲੋਕ ਸੀ, ਜਿਨ੍ਹਾਂ ਨੇ ਵਾਕਈ ਇਨਕਲਾਬ ਦੇ ਨਾਅਰੇ ਨੂੰ ਬਹੁਤ ਸੀਰੀਅਸਲੀ ਲਿਆ, ਕਿਉਂਕਿ ਕੇਜਰੀਵਾਲ ਔਰ ਭਗਵੰਤ ਮਾਨ ਨੇ ਤਾਂ ਇਹਦਾ ਮਜ਼ਾਕ ਉਡਾਇਆ ਵਾ, ਆਪਣੇ ਹੀ ਬਣਾਏ ਸਿਧਾਂਤਾਂ ਨੂੰ ਆਪਣੇ ਪੈਰਾਂ ਥੱਲੇ ਰੌਂਦਿਆ। ਜਿਹੜੇ ਉਹ ਵਿਚਾਰੇ ਵਰਗ ਸੀਗਾ, ਜਿਹੜੇ ਅੱਜ ਵੀ ਦਰੀਆਂ ਚੱਕਦੇ ਨੇ, ਪਿੰਡਾਂ ਦੇ ਵਿੱਚ ਹਨ, ਉਹ ਸਾਰੇ ਸਾਡੇ ਸਮਰਥਨ ਵਿੱਚ ਨੇ। ਮੈਨੂੰ ਬੜਾ ਫਖਰ ਹੈ ਜਿੱਦਾਂ ਕਾਮਰੇਡ ਸਾਹਿਬ ਲਾਗੇ ਬੈਠੇ, ਸੰਗਰੂਰ ਕਾਮਰੇਡਾਂ ਦੀ ਧਰਤੀ ਰਹੀ ਹੈ, ਸਮਾਜਵਾਦੀਆਂ ਦੀ ਧਰਤੀ ਰਹੀ ਹੈ, ਇਨਕਲਾਬੀਆਂ ਦੀ ਧਰਤੀ ਰਹੀ ਹੈ। ਸਾਨੂੰ ਤੇਜਾ ਸਿੰਘ ਸੁਤੰਤਰ ਤੋਂ ਲੈ ਕੇ ਸੇਵਾ ਸਿੰਘ ਠੀਕਰੀ ਵਾਲਿਆਂ ਦੇ ਪੈਰੋਕਾਰਾਂ ਦੀ ਵੀ ਭਰਪੂਰ ਸਮਰਥਨ ਹੈ। ਔਰ ਸਭ ਤੋਂ ਵੱਡੀ ਗੱਲ ਕਿ ਕਾਂਗਰਸ ਦਾ ਕੇਡਰ ਬਹੁਤ ਉਤਸ਼ਾਹ ਵਿੱਚ ਹੈ। ਉਹ ਚਾਹੁੰਦੇ ਨੇ ਕਿ ਅਸੀਂ ਇਸ ਲੋਕ ਸਭਾ ਨੂੰ ਪੂਰਾ ਵੱਡੇ ਮਾਰਜਨ ਦੇ ਨਾਲ ਜਿੱਤੀਏ। ਕਾਂਗਰਸ ਦਾ ਕੇਡਰ, ਵਰਕਰ, ਲੀਡਰ ਪੱਬਾਂ ਭਾਰ ਹੋ ਕੇ ਕੰਮ ਕਰ ਰਿਹਾ। ਔਰ ਸ਼ਾਰਟਲੀ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਦਾ ਬੜਾ ਸਟਰੋਂਗ ਕੇਡਰ ਹੈ। ਅਗਰ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੀ ਵੋਟ ਪਈ ਹੈ 2,54,000, ਉਹਦੇ 'ਚ ਘੱਟੋ ਘੱਟ 1.75 ਲੱਖ ਵੋਟ ਕਾਂਗਰਸ ਦੀ ਸ਼ਿਫਟ ਹੋਈ ਸੀ ਉਸ ਵੇਲੇ। ਕੁਝ ਹਾਲਾਤ ਇਸ ਤਰ੍ਹਾਂ ਦੇ ਸੀਗੇ ਕਿ ਗੋਲਡੀ ਨੂੰ ਲੋਕਾਂ ਨੇ ਸੀਰੀਅਸਲੀ ਲਿਆ ਨਹੀਂ ਕਿ ਇਹ ਸ਼ਾਇਦ ਇਹ ਡਿਫੀਟ ਨਹੀਂ ਕਰ ਸਕਦਾ ਭਗਵੰਤ ਮਾਨ ਨੂੰ। ਹੁਣ ਜਿਹੜੀ 2022 ਦੀ ਅਸੈਂਬਲੀ ਆ, ਜਿਹੜੀ ਕਿ ਸਭ ਤੋਂ ਪਰਫਾਰਮੈਂਸ ਵੀਕ ਰਹੀ ਆ ਕਾਂਗਰਸ ਦੀ, ਉਹਦੇ 'ਚ ਵੀ ਸਾਨੂੰ 2,18,000 ਵੋਟ ਪਈ। ਮੇਰਾ ਮੰਨਣਾ ਵਾ ਕਿ ਕਾਂਗਰਸ ਪਾਰਟੀ ਘਰੋਂ 2 ਲੱਖ ਵੋਟ ਲੈ ਕੇ ਚੱਲਦੀ ਹੈ। ਇਸ ਤੋਂ ਬਾਅਦ ਜੋ ਅੱਗੇ ਮੈਂ ਤੁਹਾਨੂੰ ਕਿਹਾ ਕਿ ਅਕਾਲੀ ਦਲ ਦੇ ਸਤਿਕਾਰਯੋਗ ਵੀਰਾਂ ਨੇ, ਕਿਉਂਕਿ ਲੀਡਰਸ ਨੇ ਜਿਹੜਾ ਹੈ ਬੇਈਮਾਨੀ ਕੀਤੀ ਹੈ, ਅਕਾਲੀ ਦਲ ਦਾ ਵਰਕਰ ਤੇ ਕੇਡਰ ਅੱਜ ਵੀ ਪੰਥਕ ਮੁੱਦਿਆਂ ਦੇ ਨਾਲ ਜੁੜਿਆ ਹੋਇਆ, ਅੱਜ ਵੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਕਿਸਾਨਾਂ ਦੀ ਤੇ ਪਛੜੇ ਸ਼੍ਰੇਣੀਆਂ ਦੀ, ਮਾਈਨੋਰਿਟੀਜ਼ ਦੀ, ਖਾਸ ਤੌਰ ਤੇ ਘੱਟ ਗਿਣਤੀਆਂ ਦੀ, ਮੁਸਲਮਾਨਾਂ ਦੀ ਗੱਲ ਦੁਬਾਰਾ ਚੱਕੀ ਜਾਵੇ। ਸੋ ਸਾਨੂੰ ਲੱਗ ਰਿਹਾ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਅੱਛਾ ਪਰਫਾਰਮੈਂਸ ਰਹੇਗਾ। ਮੈਂ ਦੇਖ ਰਿਹਾ ਕਿ ਭਗਵੰਤ ਮਾਨ ਦੇ ਜਿਹੜੇ ਰੋਡ ਸ਼ੋਜ਼ ਨੇ, ਉਹ ਰੋਡ ਸ਼ੋਅ ਘੱਟ ਤੇ ਪੁਲਿਸ ਸ਼ੋਅ ਜ਼ਿਆਦਾ ਨੇ। ਤੁਸੀਂ ਨਿਗਾਹ ਮਾਰ ਲਓ, ਉਹਨਾਂ ਦੇ ਕਾਫਲੇ ਦੇ ਆਲੇ ਦੁਆਲੇ 700-800 ਪੁਲਿਸ ਵਾਲਾ ਹੁੰਦਾ ਵਰਦੀਧਾਰੀ, 400-500 ਸਿਵਲ ਡਰੈਸ ਵਿੱਚ ਆ। ਔਰ ਜਿਹੜਾ ਵੀ ਆ ਉਹਦੇ ਰੋਡ ਸ਼ੋਅ ਨੂੰ ਅਪਰੋਚ ਕਰਦਾ, ਕੋਈ ਨੌਜਵਾਨ, ਕੋਈ EMPLOYEE, ਕੋਈ ਫਰਿਆਦੀ, ਉਹਨੂੰ ਧੱਕੇ ਮਾਰ ਕੇ, ਚਪੇੜਾਂ ਮਾਰ ਕੇ, ਕੁੱਟ-ਮੁੱਟ ਕੇ ਪੁਲਿਸ ਉਹਨੂੰ ਸਾਈਡ ਤੇ ਕਰਦੀ। So therefore I personally feel ਕਿ ਇਨਕਲਾਬ